75 ਰੁਪਏ ਕਿਲੋ ਵੀਰੇ।
ਇਹ 175 ਰੁਪਏ ਕਿਲੋ ਮਿਲ ਜਾਏਗਾ। ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 18 19 ਮਾਡਲ ਹੈ ਵੀਰੇ।
ਨਵਾਂ ਟਰੈਕਟਰ ਪਿਆ ਬਿਲਕੁਲ ਸਾਫ਼।
ਬਿੱਲਾਂ ਤੇ ਮਿਲੇਗਾ ਜੀ, ਬਿੱਲ ਮਿਲਣਗੇ।
ਬਿੱਲ ਅੱਛਾ, ਇਹ 175 ਰੁਪਏ ਕਿਲੋ ਹੋ ਗਿਆ ਸੋਨਾਲੀਕਾ DI 60।
ਮਿਲ ਜਾਏਗਾ ਜੀ। ਇਹ 19 ਮਾਡਲ ਹੈ, ਇਹ ਵੀ 175 ਰੁਪਏ ਕਿਲੋ ਮਿਲ ਜਾਏਗਾ ਵੀਰ ਜੀ।
ਇਹ ਵੀ 19 ਮਾਡਲ, 175 ਰੁਪਏ ਕਿਲੋ। ਇਹ ਵੀ ਸਾਰੇ ਹੈ ਜਿਹੜੇ 4x2 ਨੇ।
ਟੂ ਵੀਲ ਜਿੰਨੇ ਖੜੇ ਜੀ, 175 ਰੁਪਏ ਕਿਲੋ ਦੇ
ਇਹ 175 ਰੁਪਏ ਕਿਲੋ ਹੋ ਗਿਆ। 740 ਹੋ ਗਿਆ, DI 35 ਹੋ ਗਿਆ ਸੋਨਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲੈ ਕੇ ਆਇਆ ਟਰੈਕਟਰ ਤੋਲ ਦੇ ਹਿਸਾਬ ਨਾਲ। ਵੇਖੋ, ਏਸੀ ਵਾਲੇ ਵੀ ਟਰੈਕਟਰ ਆ ਗਏ, ਸੋਨਾਲੀਕਾ ਆ ਗਿਆ, 4x4 ਆ ਗਿਆ, 4x2 ਆ ਗਿਆ। ਤੋਲ ਦੇ ਹਿਸਾਬ ਨਾਲ ਨੇ, ਤੁਹਾਨੂੰ ਰੇਟ ਦੱਸਾਂਗੇ ਇੱਕ ਇੱਕ ਕਰਕੇ ਸਾਰਿਆਂ ਦੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਖੜੇ ਆ, ਮਾੜਾ ਜਿਹਾ ਇਹ ਦੱਸ ਦਿਓ।
ਪਟਿਆਲੇ ਖੜੇ ਜੀ ਆਪਾਂ।
ਪਟਿਆਲੇ ਖੜੇ ਆ। ਤੁਹਾਡਾ ਨਾਂ ਕੀ ਹੈ ਜੀ?
ਮਹਿੰਦਰ ਸਿੰਘ ਜੀ।
ਹਾਂਜੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ। ਮਾੜਾ ਦੱਸੋ ਕਿ ਟਰੈਕਟਰਾਂ ਬਾਰੇ ਕੀ ਰੇਟ ਰੂਟ ਹੈ, ਕਿਹੜੇ ਹਿਸਾਬ ਨਾਲ ਨੇ?
ਜਿਹੜੇ ਤੇ 4 ਵੀਲ ਹੈ ਵੀਰ ਜੀ।
ਕਿਹੜਾ ਜੀ? ਇੱਥੋਂ ਆ ਜਾਂਦੇ ਆ ਸਟਾਰਟਿੰਗ ਤੋਂ। ਇਹ ਕਿਹੜਾ ਸੋਨਾਲੀਕਾ ਹੈ ਜੀ?
ਹਾਂਜੀ, ਇਹ 4 ਵੀਲ ਵੀਰੇ ਹੈਗਾ ਆ 8 ਲੱਖ ਰੁਪਏ ਦਾ।
8 ਲੱਖ ਰੁਪਏ ਦਾ।
ਹਾਂ, ਬਿੱਲਾਂ ਵਾਲਾ।
ਅੱਛਾ ਜੀ।
ਹਾਂ, ਇਹ ਬਿੱਲ ਤੇ ਮਿਲੇਗਾ, 19 ਮਾਡਲ ਹੈ ਟਰੈਕਟਰ।
19 ਮਾਡਲ ਬਿੱਲ ਤੇ ਮਿਲੇਗਾ ਜੀ।
ਹਾਂ, ਤੇ ਇਹ ਵਾਲਾ ਜਿਹੜਾ ਇਹ ਮਿਲ ਜਾਏਗਾ 175 ਰੁਪਏ ਕਿਲੋ ਵੀਰੇ।
ਇਹ ਸੋਨਾਲੀਕਾ ਆ ਗਿਆ। 175 ਰੁਪਏ ਕਿਲੋ ਮਿਲ ਜਾਏਗਾ। ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 18 19 ਮਾਡਲ ਹੈ ਵੀਰੇ।
ਨਵਾਂ ਟਰੈਕਟਰ ਪਿਆ ਬਿਲਕੁਲ ਸਾਫ਼।
ਬਿੱਲਾਂ ਤੇ ਮਿਲੇਗਾ ਜੀ, ਬਿੱਲ ਮਿਲਣਗੇ।
ਬਿੱਲ ਮਿਲੇਗਾ, ਪੱਕਾ ਬਿੱਲ ਮਿਲੇਗਾ।
ਇਹ ਲੈਣਾ, ਇਹ ਮਿਲ ਜਾਏਗਾ 6.25 ਲੱਖ ਰੁਪਏ ਦਾ, 19 ਮਾਡਲ ਹੈ ਜੀ।
ਇਹ 19 ਮਾਡਲ ਆ ਗਿਆ, 6.25 ਲੱਖ ਦਾ ਕੈਬਿਨ ਵਾਲਾ।
ਇਹ ਵੀ ਤੁਹਾਨੂੰ 175 ਰੁਪਏ ਕਿਲੋ ਮਿਲ ਜਾਏਗਾ ਜੀ।
ਅੱਛਾ, ਇਹ 175 ਰੁਪਏ ਕਿਲੋ ਹੋ ਗਿਆ ਸੋਨਾਲੀਕਾ DI 60।
ਇਹ 19 ਮਾਡਲ ਹੈ, ਇਹ ਵੀ 175 ਰੁਪਏ ਕਿਲੋ ਮਿਲ ਜਾਏਗਾ ਜੀ।
ਇਹ ਵੀ 19 ਮਾਡਲ, 175 ਰੁਪਏ ਕਿਲੋ। ਇਹ ਵੀ ਸਾਰੇ ਹੈ ਜਿਹੜੇ 4x2 ਨੇ।
ਟੂ ਵੀਲ ਜਿੰਨੇ ਖੜੇ ਜੀ, 175 ਰੁਪਏ ਕਿਲੋ ਦੇ
ਇਹ 175 ਰੁਪਏ ਕਿਲੋ ਹੋ ਗਿਆ। 740 ਹੋ ਗਿਆ, DI 35 ਹੋ ਗਿਆ ਸੋਨਾਲੀਕਾ।
ਇਹ ਛੋਟਾ ਟਾਟਾ ਜੀ।
ਛੋਟਾ ਆ ਗਿਆ।
3.5 ਲੱਖ ਰੁਪਏ ਦਾ ਜੀ।
ਇਹ 3.5 ਲੱਖ ਰੁਪਏ ਦਾ ਹੈ।
ਹਾਂਜੀ।
ਏਸੀ ਕੈਬਿਨ ਹੈ ਇਹਦੇ ਵਿੱਚ ਵੀ।
ਹਾਂਜੀ, ਏਸੀ।
ਤੇ ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 19 ਮਾਡਲ ਹੈ ਜੀ।
19 ਮਾਡਲ ਹੈ।
ਹਾਂਜੀ।
4x2 ਹੈ ਕਿ 4 ਵੀਲ ਹੈ।
4 ਵੀਲ, 4।
ਤੇ ਇਹ ਕਿਹੜਾ ਹੈ ਜੀ?
ਇਹ ਤਿਆਰ ਕਰਕੇ ਦੇਵਾਂਗੇ 3 ਲੱਖ ਰੁਪਏ ਦਾ ਜੀ।
ਅੱਛਾ, ਇਹ ਵੀ ਤਿਆਰ। ਇਹ ਕਿਹੜਾ ਟਰੈਕਟਰ ਹੈ?
ਇਹ ਸੋਨਾਲੀਕਾ ਹੈ ਵੀ ਜੀ।
ਇਹ ਵੀ ਸੋਨਾਲੀਕਾ ਹੈ।
ਸੋਨਾਲੀਕਾ, ਹਾਂਜੀ।
ਇਹ ਵੀ ਹੈ।
ਹਾਂਜੀ, ਸਾਰੇ ਇਹ ਜਿੰਨੇ ਟਰੈਕਟਰ ਛੋਟੇ ਖੜੇ ਨੇ ਜੀ, ਇਹ ਤਿਆਰ ਕਰਕੇ ਦੇਵਾਂਗੇ ਜੀ। ਕੋਈ 2.5 ਲੱਖ ਰੁਪਏ ਦਾ, ਕੋਈ 3 ਲੱਖ ਰੁਪਏ ਦੇ ਇੱਥੇ ਜੀ। ਜਿਹੜੇ ਇਹ ਵਾਲੇ 35 ਆ ਜੀ, ਇਹ ਵੀ ਤੁਹਾਨੂੰ ਤੋਲ ਕੇ ਦੇ ਦਾਂਗੇ 3 ਲੱਖ ਰੁਪਏ ਦਾ ਜੀ। 175 ਰੁਪਏ ਕਿਲੋ ਦੇ ਦਾਂਗੇ ਇਹ ਵੀ ਤੁਹਾਨੂੰ।
ਇਹ ਵੀ 175 ਰੁਪਏ ਕਿਲੋ। ਜੇ ਕਿਸੇ ਨੇ ਮੰਨ ਲਓ ਵੈਸੇ ਬਿਨਾਂ ਤਿਆਰ ਕਰਾਏ ਲੈਣਾ, ਉਹ ਵੀ ਲੈ ਸਕਦਾ?
ਹਾਂਜੀ, ਉਹ ਵੀ ਲੈ ਸਕਦਾ।
ਜੇ ਉਹ ਖੁਦ ਤਿਆਰ ਕਰ ਦਿਓਗੇ ਤੁਸੀਂ?
ਹਾਂ ਜੀ, ਬਾਕੀ ਸਮਾਨ ਸਮੂਨ ਕੋਈ ਘੱਟ ਵੱਧ ਹੈ, ਉਹ ਅਸੀਂ ਮੌਕੇ ਤੇ ਕਰ ਦਿੰਦੇ ਤਿਆਰ ਜੀ।
ਅੱਛਾ ਅੱਛਾ।
ਹੁਣ ਆ ਜਿੱਦਾਂ ਖੜਾ ਜੀ, 175 ਰੁਪਏ ਕਿਲੋ ਹੈ ਜੀ ਇਹ ਵੀ।
ਠੀਕ ਠੀਕ।
ਠੀਕ ਨੀ ਜੀ, ਇਹ ਵੀ 175 ਰੁਪਏ ਕਿਲੋ।
ਇਹ ਵੀ 175 ਰੁਪਏ ਆ ਗਿਆ।
ਜਿੱਦਾਂ ਇਹ ਖੜਾ ਜੀ।
ਠੀਕ।
ਹਾਂਜੀ, ਇਹ ਤਿਆਰ ਹੈ ਜੀ, ਓਕੇ ਟਰੈਕਟਰ ਹੈ ਵੀ।
ਹਾਂ, ਨਵੇਂ ਟਾਇਰ ਪਏ ਨੇ ਬਿਲਕੁਲ।
ਇਹ ਵੀ ਇਦਾਂ ਹੀ ਦੇ ਦਾਂਗੇ ਜੀ, 175 ਰੁਪਏ ਕਿਲੋ ਜੀ।
175 ਰੁਪਏ, ਇਹ ਵੀ ਨਵੇਂ ਟਾਇਰ ਪਏ ਨੇ ਬਿਲਕੁਲ।
ਟਰੈਕਟਰ।
ਇਹ ਕਿਹੜਾ ਮਾਡਲ ਹੈ ਜੀ?
ਇਹ ਵੀ 19 ਮਾਡਲ ਹੈ ਸਾਰੇ ਜੀ।
ਇਹ ਵੀ 19 ਮਾਡਲ।
ਸਾਰੇ ਮਾਡਲ 19 ਆ ਜੀ।
ਇਹ ਸਾਰੇ ਮਾਡਲ ਹੈ।
ਹਾਂਜੀ।
ਤੇ ਜਿਹੜੇ ਆਹ ਵਾਲੇ ਟਰੈਕਟਰ ਖੜੇ ਨੇ?
ਇਹ 8.5 ਲੱਖ ਰੁਪਏ ਦਾ ਜੀ।
ਇਹ 8.5
ਲੋਡਰ ਲੱਗਿਆ ਹੋਇਆ ਜੀ ਇਹਦੇ ਕੰਮ। ਹਾਂ, ਇਹਦੇ ਬਿੱਲ ਮਿਲਣਗੇ ਜੀ।
ਕਿਹੜਾ ਮਾਡਲ ਹੈ ਜੀ ਇਹ?
19 ਮਾਡਲ ਹੈ।
ਇਹ ਵੀ 19 ਮਾਡਲ ਹੈ।
ਲੋਡਰ ਲੱਗਿਆ ਹੋਇਆ ਕੰਪਨੀ ਵਾਲਾ।
ਲੋਡਰ ਲੱਗਾ ਹੈ, ਵੇਖੋ ਦੋਸਤੋ।
ਤੇ ਅੱਗੇ ਵੀ ਇਦਾਂ ਹੀ ਖੜਾ 90 ਪਾਵਰ ਦਾ ਜੀ, ਉਹ 8 ਲੱਖ ਦਾ ਜੀ।
ਇਹ ਕਿਹੜਾ ਟਰੈਕਟਰ ਹੈ, ਸੋਨਾਲੀਕਾ?
ਸੋਨਾਲੀਕਾ ਜੀ, 90 ਪਾਵਰ ਦਾ ਜੀ।
90 ਹਾਰਸ ਪਾਵਰ ਦਾ ਹੈ।
ਹਾਂਜੀ, ਇਹ ਵੀ ਖੜਾ ਜੀ 90 ਪਾਵਰ ਦਾ, ਇਹ 7.5 ਲੱਖ ਦਾ ਜੀ।
ਇਹ ਵੀ ਹੈ। ਨਵੇਂ ਕਿੰਨੇ ਦੇ ਹੁੰਦੇ? ਨਵਿਆਂ ਦਾ ਕੀ ਰੇਟ ਹੈ?
ਨਵਾਂ ਤੇ ਇਹ ਜੀ ਹੁਣ ਤਾਂ ਆ ਹੀ ਨਹੀਂ ਰਿਹਾ ਜੀ।
ਇਹ ਵਾਲੇ ਬੰਦ ਹੋ ਗਏ ਨੇ।
CRD ਮਿਲੇਗਾ ਜੀ, ਇਹ ਆ ਨਹੀਂ ਰਿਹਾ, CRD ਮਿਲੇਗਾ, ਮੈਕੋ ਪੰਪ ਵਾਲੇ ਸਾਰੇ ਜੀ। ਅੱਛਾ। ਹਾਂ, ਤਾਂ ਇਹਨਾਂ ਰੇਟ ਠੀਕ ਆ, ਰੇਟ ਬਹੁਤ ਘੱਟ।
ਕਿਉਂਕਿ ਇਹ ਟਰੈਕਟਰ ਵੇਖਣ ਨੂੰ ਘੱਟ ਹੀ
ਨਵੇਂ ਪਏ ਆ ਟਰੈਕਟਰ, ਬਹੁਤ ਘੱਟ ਚੱਲੇ, ਕੰਪਨੀ ਦੇ ਟਰੈਕਟਰ ਆ ਸਾਰੇ, ਕੰਪਨੀ ਦੇ ਅੰਦਰ ਅੰਦਰ
ਕੱਢੇ ਵੀ ਘੱਟ ਹੀ ਨੇ, ਮੈਂ ਵੇਖੇ ਕੋਈ ਨਹੀਂ ਮੈਂ ਤੇ।
ਕੰਪਨੀ ਦੇ ਅੰਦਰ ਅੰਦਰ ਚੱਲੇ ਟਰੈਕਟਰ ਸਾਰੇ ਜੀ।
ਅੱਛਾ ਅੱਛਾ।
ਹਾਂਜੀ, ਇਹ ਮਿਲ ਜਾਏਗਾ ਤੁਹਾਨੂੰ 5.5 ਦਾ ਜੀ, 4 ਵੀਲ, 19 ਮਾਡਲ ਹੈ, ਨਾਲ ਦੀ ਟਾਇਰ ਟੂਰ ਸਾਰਾ ਕੁਝ ਪਿਆ ਜੀ।
ਨਾਲ ਦੇ ਟਾਇਰ ਨੇ।
ਹਾਂਜੀ, ਇਹ ਵੀ 175 ਰੁਪਏ ਕਿਲੋ ਦੇ ਦਾਂਗੇ ਜੀ।
ਇਹ ਵੀ 175 ਰੁਪਏ ਕਿਲੋ ਹੋ ਗਿਆ।
ਸਾਹਮਣੇ ਜਿੰਨੇ ਖੜੇ ਆ ਵੱਡੇ ਵੱਡੇ ਟਰੈਕਟਰ ਸਾਰੇ ਜੀ।
ਹਾਂਜੀ।
ਉਹ ਸਾਰੇ 175 ਰੁਪਏ ਕਿਲੋ ਜੀ।
ਜਿਹੜੇ ਛੋਟੇ ਟਰੈਕਟਰ ਖੜੇ ਨੇ?
ਛੋਟੇ ਜਿਹੜੇ ਜੀ, ਉਹ ਤਿਆਰ ਕਰਕੇ ਦੇ ਦਾਂਗੇ ਜੀ।
ਉਹ ਤਿਆਰ
ਜੇ ਇਦਾਂ ਹੀ ਲੈਣੇ, ਇਦਾਂ ਵੀ ਮਿਲ ਜਾਣਗੇ ਜੀ, ਉਹ ਰੇਟ ਘੱਟ ਹਾਂਜੀ, ਨਹੀਂ, ਉਹ ਛੋਟੇ ਨਹੀਂ ਦੇਵਾਂਗੇ ਜੀ 175 ਰੁਪਏ ਉਹ, ਪਰ ਨਾ ਛੋਟੇ ਟਰੈਕਟਰ ਸਾਨੂੰ ਭਾਅ ਮਹਿੰਗੇ ਪਏ ਹੋਏ ਜੀ।
175 ਰੁਪਏ ਕਿਲੋ ਹੈ। ਅੱਛਾ।
ਹਾਂ, ਉਹ ਪਏ ਆ, ਮੌਕੇ ਤੇ ਹੋ ਜਾਏਗਾ ਰੇਟ ਉਹਨਾਂ ਦਾ।
ਮੌਕੇ ਤੇ ਰੇਟ ਹੋ ਜਾਏਗਾ।
ਹਾਂਜੀ।
ਠੀਕ ਹੈ, ਠੀਕ।
ਬਾਕੀ ਇਹ ਸਾਰੇ ਟਰੈਕਟਰ ਕਾਪੀਆਂ ਵਾਲੇ ਖੜੇ ਆ ਜੀ, ਜਿੰਨੇ ਟਰੈਕਟਰ
ਸਾਰੇ ਕਾਪੀਆਂ ਵਾਲੇ ਖੜੇ, ਇਹਨਾਂ ਦਾ ਅਲੱਗ ਰੇਟ ਹੈ।
ਹਾਂਜੀ, ਇਹਨਾਂ ਦਾ ਅਲੱਗ ਅਲੱਗ ਰੇਟ।
ਤੇ ਆਹ ਟਰੈਕਟਰ ਕਿਹੜਾ ਹੈ ਜੀ?
ਇਹ ਵੀ ਤੁਹਾਨੂੰ ਦੇ ਦਾਂਗੇ 175 ਦਾ ਜੀ, ਬਿੱਲਾਂ ਵਾਲਾ ਜੀ।
ਬਿੱਲਾਂ ਵਾਲਾ। ਇਹ ਟਰੈਕਟਰ ਕਿਹੜਾ ਹੈ ਜੀ?
ਇਹ ਫਾਰਮ ਟਰੈਕ ਵਾਲਿਆਂ ਦਾ, ਛੋਟਾ ਟਰੈਕਟਰ ਹੈ।
ਫਾਰਮ ਟਰੈਕ ਵਾਲਿਆਂ ਦਾ।
ਹਾਂਜੀ।
ਠੀਕ ਠੀਕ। ਕਿਹੜਾ ਟਰੈਕਟਰ ਹੈ?
ਇਹ ਹੈਗਾ ਜੀ ਉਹਦਾ ਸਕੋਟ ਵਾਲਿਆਂ ਦਾ।
ਸਟੀਲ ਟਰੈਕ ਹੈ।
Steel track.
Track.
ਆ ਬਾਕੀ ਸਾਰੇ ਕਾਪੀਆਂ ਵਾਲੇ ਜੀ, ਇਹਨਾਂ ਦਾ ਵੱਖ-ਵੱਖ ਰੇਟ ਹੈ ਜੀ ਸਾਰਿਆਂ ਦੇ।
ਅੱਛਾ ਅੱਛਾ।
ਹਾਂਜੀ।
ਠੀਕ ਠੀਕ। ਬਾਕੀ ਆ 175 ਰੁਪਏ ਕਿਲੋ ਆ ਗਏ ਦੋਸਤੋ ਜਿਹੜੇ।
ਆ ਰੋਟਾਵੇਟਰ ਵੀ ਪਏ ਆ ਸਾਡੇ ਕੋਲ, ਨਵੇਂ ਰੋਟਾਵੇਟਰ ਆ।
ਅੱਛਾ।
ਹਾਂਜੀ।
ਇਹ ਕੀ
ਪੁਰਾਣਾ ਲਿਆ ਕੇ ਪਾ ਦਿਆਂ, ਪੁਰਾਣਾ ਲਿਆ ਕੇ ਪਾ ਦਿਆਂ। ਇਹ ਜੀ ਤੁਹਾਨੂੰ ਦੇ ਦਾਂਗੇ ਜੀ, ਰੋਟਾਵੇਟਰ ਕੰਪਨੀ ਚੋਂ ਆਏ, ਇਹ ਚੱਕੇ ਆ ਨਵੇਂ ਪ੍ਰੀਤ ਕੰਪਨੀ ਦੇ ਵਿੱਚ।
ਕਿੰਨੇ ਫੁੱਟ ਹੈ?
ਇਹ 6 ਫੁੱਟੇ ਆ ਜੀ, ਦੋਨੇ ਪੀਸ ਪਏ ਆ ਜੀ।
6 ਅੱਛਾ ਜੀ।
8 ਵੀ ਪਏ ਆ ਸਾਡੇ ਕੋਲ। 8 ਫੁੱਟਾ 90,000 ਦਾ ਜੀ, ਜਿਹੜਾ 6 ਫੁੱਟਾ ਜੀ ਉਹ ਹੈਗਾ ਇਹ 75,000 ਰੁਪਏ ਦਾ ਜੀ, ਬਿਲਕੁਲ ਨਵਾਂ ਜੀ।
ਬਿਲਕੁਲ ਨਵਾਂ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਹੜੇ ਆਹ ਟਰੈਕਟਰ ਨੇ, ਆਹ ਵੀ ਬਿੱਲਾਂ ਵਾਲੇ ਨੇ?
ਇਹ ਬਿੱਲਾਂ ਵਾਲੇ ਸਾਰੇ ਜੀ।
ਠੀਕ ਠੀਕ। ਇਹ ਰੇਟ ਮੌਕੇ ਤੇ ਹੋ ਜਾਏਗਾ ਜਿੰਨਾ
ਮੌਕੇ ਤੇ ਹੋ ਜਾਏਗਾ ਰੇਟ ਜੀ, 3.25, 3 ਲੱਖ ਰੁਪਏ ਮੰਗਦੇ ਆ ਜੀ ਇਹਨਾਂ ਦੇ ਸਾਰਿਆਂ ਦੇ, ਜਿਹੜਾ ਮਰਜ਼ੀ ਦੇਖ ਲਓ ਜੀ। ਇਹ ਓਕੇ ਟਰੈਕਟਰ ਤਿਆਰ ਆ ਸਾਰੇ, ਚੱਲਦੇ ਆ।
3.25। ਮਾਡਲ ਕਿਹੜੇ ਨੇ?
ਮਾਡਲ 19 19 ਆ ਜੀ।
ਤਕਰੀਬਨ ਮਾਡਲ 19 ਹੋਈ ਨੇ
19 ਸਾਰੇ, ਹਾਂ।
ਠੀਕ ਹੈ।
ਉਹ 90 ਪਾਵਰ ਦਾ ਅੰਦਰ ਖੜਾ, ਕਿਸੇ ਨੇ ਲੈਣਾ, ਨਵਾਂ ਟਰੈਕਟਰ ਹੈ ਜੀ।
ਅੱਛਾ ਅੱਛਾ। ਇਹ ਕਿੰਨੇ ਪਾਵਰ ਨੇ, ਕਿੰਨੇ HP?
ਇਹ 20 ਪਾਵਰ ਤੋਂ ਲੱਗ ਕੇ 26 ਪਾਵਰ ਤੱਕ ਖੜੇ ਆ।
ਜਿਹੜੇ ਛੋਟੇ ਨੇ 20 ਤੋਂ 26 ਹੈ।
26 ਪਾਵਰ ਤੱਕ।
ਠੀਕ ਹੈ ਜੀ। ਤੇ ਉਹ ਜਿਹੜੇ ਸੋਨਾਲੀਕਾ ਜਿਹੜੇ ਸਟਾਰਟਿੰਗ ਤੇ ਦੱਸੇ ਨੇ, ਉਹ ਕਿੰਨੇ ਹਾਰਸ ਪਾਵਰ ਸਨ?
90 ਪਾਵਰ ਦਾ ਜੀ।
ਉਹ 90 ਹਾਰਸ ਪਾਵਰ ਹੈ। ਠੀਕ।
ਟਰੈਕਟਰ ਨਵੇਂ ਪਏ ਆ ਜੀ, ਬਹੁਤ ਘੱਟ ਚੱਲੇ ਹੋਏ ਟਰੈਕਟਰ।
ਬਿਲਕੁਲ ਜੀ, ਬਿਲਕੁਲ। ਤੇ ਜਿਹੜਾ ਉਹ ਮੈਸੀ ਖੜਾ ਹੈ ਜੀ?
ਮੈਸੀ ਹੈਗਾ ਜੀ, ਉਹ ਕਾਪੀਆਂ ਵਾਲੇ ਆ ਸਾਰੀ ਉਹ।
ਉਹ ਕਾਪੀਆਂ ਵਾਲਾ ਹੈ।
ਹਾਂਜੀ।
ਉਹਨਾਂ ਦਾ ਕੀ ਰੇਟ ਹੈ ਜੀ?
ਇਹਦਾ ਪੁੱਛਣਾ ਪੈਣਾ ਰੇਟ ਅਜੇ।
ਅੱਛਾ।
ਇਹਦਾ ਦੱਸਿਆ ਨਹੀਂ ਜੀ ਇਹ ਰੇਟ।
ਮੈਸੀ ਵੀ ਖੜਾ ਹੈ, ਫਾਰਮ ਟਰੈਕ ਵੀ ਖੜਾ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਵੇਖੋ ਜੇ ਕਿਸੇ ਨੇ ਵੀ ਟਰੈਕਟਰ ਲੈਣਾ ਹੋਵੇ, 175 ਰੁਪਏ ਕਿਲੋ ਮਿਲ ਜੇਗਾ ਤੁਹਾਨੂੰ। 4x2 Sonalika ਜਿੰਨੇ ਵੀ ਹੈ ਨੇ, ਆ ਵੇਖੋ, 175 ਰੁਪਏ ਕਿਲੋ ਦੇ ਹਿਸਾਬ ਨਾਲ ਲੈ ਜਾਓ।
ਆ ਰਿਹਾ ਤੇਰੇ ਕੋਲ ਯਾਰ।
ਤੇ ਆਹ ਕੈਬਿਨ ਵਾਲੇ ਦੇਖੋ ਸੋਨਾਲੀਕਾ, ਇਹ ਸੋਨਿਕ ਹੋ ਗਿਆ, ਸੋਲਿਸ, ਇਹ ਵੀ ਸੋਨਾਲੀਕਾ।
ਉਹ ਕਹਿੰਦਾ ਦੂਜਾ ਪਾ ਦੇ ਤੇਲ ਲਿਆ ਕੇ।
4x4 ਵੇਖੋ, ਨਵੇਂ ਟਰੈਕਟਰ ਖੜੇ ਨੇ ਬਿਲਕੁਲ ਸਾਫ਼ ਟਰੈਕਟਰ ਨੇ ਸਾਰੇ, ਤਕਰੀਬਨ ਸਾਰੇ ਹੀ 19 ਮਾਡਲ ਨੇ।
ਸਣੀ ਕਹਿੰਦਾ ਪੁਰਾਣੀ ਪਾ ਦੇ, ਕਹਿੰਦਾ ਨਵਾਂ ਕੀ ਪਾਉਣਾ। ਹੁਣ ਫੋਨ ਕੀਤਾ ਉਹਨੇ।
ਵੇਖੋ ਤੋੜ ਇੱਥੋਂ ਲੈ ਕੇ ਵੇਖੋ ਕਿੰਨੇ ਟਰੈਕਟਰ ਨੇ। ਦੋਸਤੋ, ਜੇ ਤੁਸੀਂ ਇਹ ਟਰੈਕਟਰ ਲੈਣੇ ਨੇ ਤੇ ਤੁਹਾਨੂੰ ਆਉਣਾ ਪਏਗਾ ਕਬਾੜ ਮਾਰਕੀਟ ਪਟਿਆਲੇ ਦੇ ਵਿੱਚ, ਸ਼ੋਪ ਨੰਬਰ 140, ਨੂਰ ਆਟੋ ਵਰਲਡ ਦੇ ਨਾਮ ਤੋਂ। ਦੋਸਤੋ ਵੇਖੋ, ਉੱਥੋਂ ਲੈ ਕੇ ਐਂਡ ਤੋਂ ਲੈ ਕੇ ਸਾਰੇ ਸੋਨਾਲੀਕਾ ਖੜੇ ਨੇ। ਵੇਖੋ, ਜਿਹੜੇ ਸੋਨਾਲੀਕਾ ਦੇ ਸ਼ੌਕੀਨ ਨੇ ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਵੇਖੋ, ਛੋਟੇ ਟਰੈਕਟਰ ਵੀ, 20 ਹਾਰਸ ਪਾਵਰ ਦੇ ਵੀ, 75 ਹਾਰਸ ਪਾਵਰ ਦੇ ਵੀ, 90 ਹਾਰਸ ਪਾਵਰ ਦੇ ਵੀ, ਵੇਖੋ ਸਾਰੇ ਸੋਨਾਲੀਕਾ ਖੜੇ ਨੇ। ਵੇਖੋ, ਉਹ ਵੇਖੋ ਦੋਵਾਂ ਸਾਈਡਾਂ ਤੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਆਹ ਵੇਖੋ, ਇਹ 90 ਹਾਰਸ ਪਾਵਰ ਹੈ ਟਰੈਕਟਰ। ਇਹ ਬੜੇ ਘੱਟ ਲੋਕਾਂ ਨੇ ਦੇਖਿਆ ਹੈ ਸੋਨਾਲੀਕਾ। ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਸੋਨਾਲੀਕਾ ਦਾ ਇਹ ਟਰੈਕਟਰ। ਅੱਗੇ ਲੋਡਰ ਵੀ ਲੱਗਾ ਹੋਇਆ ਦੇਖੋ। ਠੀਕ ਹੈ ਦੋਸਤੋ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ।